ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਪਲਟਵਾਰ ਸੁਖਪਾਲ ਸਿੰਘ ਖੈਰਾ ਨੇ ਕੀਤਾ ਹੈ ਤੇ ਉੱਥੇ ਹੀ ਬੰਦੀ ਸਿੰਘਾਂ ਦਾ ਪੱਖ ਵੀ ਪੂਰਿਆ ਹੈ ਤੇ ਜਿਸ ਨੂੰ ਲੈ ਕੇ ਸੁਖਪਾਲ ਸਿੰਘ ਖੈਰਾ ਦਾ ਕਹਿਣਾ ਹੈ ਕਿ ਅਮਿਤ ਸ਼ਾਹ ਨੇ ਜੋ ਬਿਆਨ ਦਿੱਤਾ ਸੀ ਬੰਦੀ ਸਿੰਘਾਂ ਨੂੰ ਲੈ ਕੇ ਉਸ ਦੇ ਉੱਤੇ ਹੁਣ ਕਿਹੜੇ ਮੂੰਹ ਨਾਲ ਸੁਖਵੀਰ ਬਾਦਲ ਜਿਹੜੇ ਬੀਜੇਪੀ ਦੇ ਨਾਲ ਗੱਠਜੋੜ ਕਰਨਗੇ ਤੇ ਜਿਸ ਤੋਂ ਬਾਅਦ ਸਿੱਖਾਂ ਦੇ ਪੱਖ ਦੇ ਵਿੱਚ ਹੁਣ ਸੁਖਪਾਲ ਸਿੰਘ ਖੈਰਾ ਆਏ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਪਲਟਵਾਰ ਸੁਖਪਾਲ ਸਿੰਘ ਖੈਰਾ ਨੇ ਕੀਤਾ ਹੋਰ ਕੀ ਕਹਿਣਾ ਹੈ ਸੁਖਪਾਲ ਸਿੰਘ ਖੈਰਾ ਦਾ ਸੁਣਦੇ ਆ ਵੇਖੋ ਅੱਜ ਆਪਾਂ ਇਕੱਠੇ ਹੋਏ ਆ 24 ਦੀ ਚੋਣ ਤੋਂ ਪਹਿਲਾਂ ਦੇਸ਼ ਸਾਡਾ ਵੜਿਆ ਵਾ 24 ਲੋਕ ਸਭਾ ਇਲੈਕਸ਼ਨਸ ਲਈ ਔਰ ਇੱਥੇ ਆਪਾਂ ਵਿਚਾਰਣਾ ਵਾ ਕਿ ਅਸੀਂ ਕਿ ਗੱਠ ਜੋੜ ਦੀ ਆਣ ਕੇ ਇੱਥੇ ਗੱਲ ਕਰਨੀ ਹੈ ਅਗਰ ਤਾਂ ਤੁਸੀਂ ਚਾਹੋਗੇ ਸਾਡਾ ਦੇਸ਼ থিওক্রेटिक স্টেট ਬਣੇ ਮਜ਼ਹਬ ਤੇ ਧਰਮ ਦੇ ਆਧਾਰਤ ਇੱਕ ਦੇਸ਼ ਚੱਲੇ ਸੰਵਿਧਾਨ ਨਾ ਹੋਵੇ ਜਮਹੂਰੀਅਤ ਨਾ ਹੋਵੇ ਜੋ ਪਾਕਿਸਤਾਨ ਵਿੱਚ ਹੋ ਰਿਹਾ ਚੋਣਾਂ ਦੇ ਬਾਵਜੂਦ ਜਿਸ ਢੰਗ ਦੇ ਨਾਲ ਸਾਰੇ ਇਲੈਕਟੋਰਲ ਪ੍ਰੋਸੈਸ ਨੂੰ ਹਾਈਜੈਕ ਕਰਤਾ ਹੋਏ ਫੌਜੀ ਤਾਨਾਸ਼ਾਹ ਰਾਜ ਨੇ ਜਾਂ ਜੋ ਬੰਗਲਾਦੇਸ਼ ਦੇ ਵਿੱਚ ਹੋਇਆ ਸ਼ੇਖ ਹਸਿਨਾ ਪੰਜਵੀਂ ਵਾਰ ਪ੍ਰਧਾਨ ਮੰਤਰੀ ਤਾਂ ਬਣ ਗਈ ਆ ਲੇਕਿਨ 20000 ਆਦਮੀ ਨੂੰ ਆਪੋਜੀਸ਼ਨ ਨੂੰ ਅੰਦਰ ਡੱਕ ਕੇ ਜਿੰਨੇ ਕਾਰਕੋਨ ਹਿਊਮਨ ਰਾਈਟ ਐਕਟੀਵਿਸਟ ਆ ਡੱਕ ਕੇ ਜੇਤਾ ਤਾਂ ਪਹੁੰਚੋਨੇ ਕਿ ਸ੍ਰੀਲੰਕਾ ਵਰਗਾ ਵਾਤਾਵਰਣ ਹੋਵੇ ਤੇ ਫਿਰ ਉਹ ਪਰਲੇ ਪਾਸੇ ਗੱਠ ਜੋੜ ਇੱਕ ਵੋਟਾਂ ਮੰਗ ਜਾਤ ਪਾਤ ਮਜ਼ਹਬ ਧਰਮ ਦੇ ਆਧਾਰ ਦੇ ਉੱਤੇ ਪਰ ਤੁਸੀਂ ਚਾਹੁੰਦੇ ਹੋ ਕਿ ਦੇਸ਼ ਜਦੋਂ ਆਜ਼ਾਦ ਹੋਇਆ ਇੱਕ ਗੁਲਦਸਤੇ ਦੀ ਤਰ੍ਹਾਂ ਸਾਰੇ ਵਰਗਾ ਨੇ ਸਾਰੇ ਧਰਮਾਂ ਨੇ ਇਸ ਦੇਸ਼ ਵਿੱਚ ਕੁਰਬਾਨੀਆਂ ਦਿੱਤੀਆਂ ਔਰ ਖਾਸ ਤੌਰ ਤੇ ਪੰਜਾਬੀਆਂ ਤੇ ਸਿੱਖਾਂ ਨੇ 90% ਫਾਂਸੀ ਦੇ ਰਸੇ ਚੁੰਮੇ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ ਤੇ ਇਸ ਦੇਸ਼ ਨੂੰ ਦੂਜੇ ਧਰਮਾਂ ਨੇ ਵੀ ਮਿਲ ਕੇ ਆਜ਼ਾਦ ਕਰਾਇਆ ਤੇ ਜੋ ਤੁਸੀਂ ਚਾਹੁੰਦੇ ਕਿ ਸਾਰੇ ਆਜ਼ਾਦੀ ਦੀ ਹਵਾ ਮਾਣ ਸਕਣ ਦਾ ਪਾਜ ਬੈਠੇ ਇਸ ਇਕੱਠ ਵਿੱਚ ਤੇ ਫੇ ਮੇਰੇ ਵੀਰੋ ਭੈਣੋ ਭਰਾਓ ਜਿਹੜਾ ਇੰਡੀਆ ਅਲਾਈਅੰਸ ਛੱਡਿਆ ਸਤਕਾਰਯੋਗ ਕਾਂਗਰਸ ਪ੍ਰੈਜ਼ੀਡੈਂਟ ਮਲਿਕ ਅਰਜੁਨ ਖਾਇਦੇ ਜਾਂ ਰਾਹੁਲ ਗਾਂਧੀ ਜੀ ਦੀ ਮਿਹਨਤ ਨੇ ਜਾਂ ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ ਅਸ਼ੀਰਵਾਦ ਨਾ ਅਤੇ ਹੋਰ ਕਾਂਗਰਸ ਦੇ ਪੂਰਨ ਦੇਸ਼ ਆਗੂਆਂ ਨੇ ਕੱਲੇ-ਕੱਲੇ ਵੋਟਰ ਨੂੰ ਦੇਸ਼ ਵਿੱਚ ਕੀ ਵਾਪਰਨ ਜਾ ਰਿਹਾ ਉਹਦੇ ਬਾਰੇ ਆਪਾਂ ਨੂੰ ਉਹਨਾਂ ਨੂੰ ਚਾਪ ਹੋਵੇ ਇੱਕ ਬਹੁਤ ਤਕੜਾ ਕੈਂਪੇਨ ਨਿਡਰਤਾ ਦੇ ਨਾਲ ਆਪਣੇ ਵਰਕਰਾਂ ਦੇ ਨਾਲ ਹਫਜ਼ਤ ਕਰਕੇ ਫਿਰ ਆਪਾਂ ਨੂੰ ਕਹਿਣੀ ਪਵੇਗੀ ਔਰ ਇੱਥੇ ਮੈਂ ਕਹਿਣਾ ਚਾਹੁੰਦਾ ਕਿ ਬੜੇ ਖਤਰੇ ਦੀ ਕਿੰਤ ਨੰਗ ਰਹੇ ਹਾਂ ਆਪਣੇ ਆਸਤੇ ਕਾਗਿਆ ਪੰਜਾਬ ਅਹ ਹੁਣੇ ਹੀ ਭਾਜਪੀ ਨੇ ਉੱਥੋਂ ਉੱਤਰਾਖੰਡ ਵਿੱਚ ਯੂਨੀਫਾਰਮ ਸਿਵਲ ਕੋਡ ਪਾਫ ਸਾਰੇ ਧਾਰਮਿਕ ਰੀਤੀ ਰਿਵਾਜ ਜੋ ਭਾਜਪੀ ਕਾਨੂੰਨ ਕਰੇਗੀ ਉਹ ਸੂਈ ਦੇ ਨੱਕੇ ਦੇ ਵਿੱਚ ਦੀ ਨੰਗਣਾ ਪਾਊਗਾ ਚਾਹੇ ਤੁਸੀਂ ਸਿੱਖ ਚਾਹੇ ਮੁਸਲਮਾਨ ਇਹ ਚਾਹੀ ਇਸਾਈ ਔਰ ਆਪਾਂ ਮੰਗਦੇ ਆ ਆਪਣਾ ਆਨੰਦ ਕਾਰਜ ਐਕਟ ਪ੍ਰਤਾਪ ਸਿੰਘ ਬਾਜਵਾ ਨੇ ਬਿੱਲ ਪੇਸ਼ ਕੀਤਾ ਹੋਇਆ ਪਾਰਲੀਮੈਂਟ ਜੋਂ ਦਾ ਤਿਉ ਪਿਆ ਵਾ ਮੁਸਲਮਾਨਾਂ ਦਾ ਸ਼ਰੀਆਤ ਲਾਓ ਉਹਨਾਂ ਦੇ ਤਲਾਕ ਤਲਾਕ ਦੇ ਕਾਨੂੰਨ ਉਹ ਸਾਰਾ ਕੈਸ਼ ਨੈਸ਼ ਹੋ ਜਾਏਗਾ ਕਿ ਅੱਜ ਉੱਤਰਾਖੰਡ ਹੈ 24 ਤੋਂ ਬਾਅਦ ਦੇਸ਼ ਵਿੱਚ ਇਹ एजेंडा ਲਾਗੂ ਕੀਤਾ ਜਾਵੇਗਾ ਸਿਟੀਜ਼ਨ ਐਮੈਂਡਮੈਂਟ ਐਕਟ ਉਹ ਚੁਣ ਚੁਣ ਕੇ ਕਿਸ ਨੂੰ ਦੇਸ਼ ਵਿੱਚ ਰੱਖਣਾ ਕਿਸ ਨੂੰ ਦੇਸ਼ ਵਿੱਚ ਨਹੀਂ ਰਹਿਣ ਦੇਣਾ ਇਹ ਵੀ ਕਾਨੂੰਨ ਕੜਿਆ ਜਾ ਰਿਹਾ ਵਾ ਔਰ ਇੱਥੇ ਮੈਂ ਅੱਜ ਪੁੱਛਣਾ ਚਾਹਣਾ ਕਰੋ ਕਾਲੀ ਦਲ ਪਾਰ ਦੇ ਇਕੱਠ ਦੁਬਾਰਾ ਇਕੱਠੇ ਹੋ ਰਹੇ ਨੇ ਕਿਸ ਮੂਹ ਦੇ ਨਾਲ ਸੁਖਵੀਰ ਸਿੰਘ ਬਾਦਲ ਇੱਕ ਵਾਰ ਲੋਕਾਂ ਨੂੰ ਖੜ ਕੇ ਦੱਸ ਸਟੇਜ ਤੋਂ ਕਿਸ ਮੂਹ ਦੇ ਨਾਲ ਉਸ ਭਾਜਪਾ ਨਾਲ ਇਕੱਠਾ ਹੋਏਗਾ ਜਿਸ ਭਾਜਪਾ ਨੂੰ ਤੁਸੀਂ ਐ ਐਮਐਸਪੀ ਕਿਸਾਨੀ ਅੰਦੋਲਨ ਤੇ ਛੱਡ ਕੇ ਹਰ ਸਿਮਰਤ ਕੋਰ ਬਦਲ ਇਸਤੀਫਾ ਦੇ ਕੇ ਬਾਹਰ ਆਉਂਦੀ ਆ ਐਮਐਸਪੀ ਦਾ ਕਾਨੂੰਨ ਅੱਜ ਵੀ ਨਹੀਂ ਬਣਾਇਆ 2 ਸਾਲ ਤੋਂ باوجود ਕਿਸਾਨਾਂ ਦੇ ਨਾਲ ਠੱਗੀ ਠੋਰੀ ਬੇਈਮਾਨੀ ਵੈਧਾਖਲਾਫੀ ਕਿਸਾਨ ਤਾਂ ਹੁਣ ਫਿਰ ਕੂਚ ਕਰ ਰਹੇ ਨੇ ਦਿੱਲੀ ਨੂੰ 13 ਤਰੀਕ ਨੂੰ ਜਾ ਰਹੇ ਨੇ ਉਸ ਤੋਂ ਬਾਅਦ ਸਯੁਗਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ ਕਿ ਕੀ ਬਦਲਿਆ ਕੀ ਹੈ ਸੁਖਬੀਰ ਸਿੰਘ ਬਾਦਕੇ ਤੁਸੀਂ ਕਹਿੰਦੇ ਅਸੀਂ ਭਾਜਪਾ ਨਾਲ ਇਕੱਠੇ ਰਹਿਣਾ ਹੈ ਤੇ ਇੱਕ ਵਾਰ ਮੈਂ ਫਿਰ ਪੁੱਛਣਾ ਚਾਹਣਾ ਕਿ ਅਕਾਲੀ ਦਲ ਦਾ ਅਕਾਲੀ ਦਲ ਇਸ ਲਈ ਨਹੀਂ ਕਿ ਉਹ ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹੇਗੀ ਸ਼੍ਰੋਮਣੀ ਅਕਾਲੀ ਦਲ ਨਹੀਂਗਾ ਸੋ ਕਹਿੰਦੇ ਸੀਗੇ ਕਿ ਆਰਟੀਕਲ 25 ਸੰਵਿਧਾਨ ਦਾ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਾਰਲੀਮੈਂਟ ਦੇ ਸਾਹਮਣੇ ਖੜ ਕੇ ਸਾੜਿਆ ਕਿ ਸਿੱਖ ਇੱਕ ਵੱਖਰੀ ਕੌਮ ਹੈ ਪਰ ਤੁਹਾਨੂੰ ਦੋ ਤੁਹਾਡਾ ਆਨੰਦ ਕਰ ਕੋ ਇੱਥੇ ਐਨਐਸਏ ਲਾਇਆ ਜਾ ਰਿਹਾ ਸਿੱਖਾਂ ਦੇ ਨੌਜਵਾਨਾਂ ਤੇ ਜੋ ਵਿਦੇਸ਼ਾਂ ਵਿੱਚ ਐਕਸਟਰਾ ਜੁਡੀਸ਼ੀਅਲ ਕਿਲਿੰਗ ਇਥੋਂ ਦੀ ਸਟੇਟ ਜਾ ਕੇ ਵਿਦੇਸ਼ਾਂ ਵਿੱਚ ਸਿੱਖਾਂ ਨੂੰ ਟਾਰਗੇਟ ਕਰਕੇ ਮਾਰਦੀ ਆ ਤੁਸੀਂ ਚੁੱਪ ਕਿਉਂ ਹੋ ਜਥੇਦਾਰ ਗੁਰਦੇਵ ਸਿੰਘ ਕੋਂਕੇ ਅਕਾਲ ਤਖਤ ਦਾ ਜਥੇਦਾਰ ਹੋਵੇ 32 ਸਾਲ ਦਾ ਕਰੋ ਚੱਕ ਕੇ ਮਾਰ ਦਿੱਤਾ ਹੋਵੇ ਤੁਹਾਡੇ ਕੋਲ ਰਿਪੋਰਟ ਪਈ ਹੋਵੇ ਟੇਬਲ ਤੇ 15 ਸਾਲ ਤੁਸੀਂ ਰਾਜ ਕੀਤਾ ਹੋਵੇ ਤੁਸੀਂ ਜਥੇਦਾਰ ਅਕਾਲ ਤਖਤ ਨੂੰ ਇਨਸਾਫ ਨਾ ਦਿਵਾਓ ਤੀਸਰਾ ਕੇਜਰੀਵਾਲ ਪਾਰਟੀ ਮੈਂ ਕੇਜਰੀਵਾਲ ਸਾਹਿਬ ਦਿੱਲੀ ਵਿੱਚ ਤਾਂ ਤੁਸੀਂ ਜਾ ਕੇ ਖੜ ਗਏ ਸੇਓ ਕਿ ਅਸੀਂ ਕਟੜ ਇਮਾਨਦਾਰ ਆ ਹਾਲਾਂਕਿ ਤੁਹਾਡੇ ਆਗੂ ਮਨੀਸ਼ ਸੋਡਿਆ ਸਤਿੰਦਰ ਜੈਨ ਉਹ ਪਿਛਲੇ ਡੇਢ ਸਾਲ ਤੋਂ ਜੇਲਾ ਵਿੱਚ ਨੇ ਉਹਨਾਂ ਦੀਆ ਉੱਥੇ ਤੁਸੀਂ ਕਹਿੰਨੇ ਕਟੜ ਇਮਾਨਦਾਰ ਤੇ ਸਾਡੇ ਬੰਦਿਆਂ ਨੂੰ ਤੁਸੀਂ ਕਹਿੰਨੇ ਸਮਗਲਰ ਨੇ ਮੇਰੇ ਤੇ ਐਨਡੀਪੀਐਸ ਦਾ ਪਰਚਾ ਝੂਠਾ 2015 ਦਾ ਭਗਵੰਤ ਮਾਨ ਦਾ ਵੀਡੀਓ ਤੁਸੀਂ ਸਭ ਨੇ ਦੇਖ ਲਿਆ ਜਦੋਂ ਮੇਰੇ ਤੇ 2017 ਜੇ ਮੁਕੱਦਮਾ ਬਣਾਇਆ ਗਿਆ ਭਗਵੰਤਾਨ ਕੇ ਕਹਿੰਦਾ ਵਾ ਹੱਥ ਉਤੇ ਉਤੇ ਕਰਕੇ ਤੇ ਖੈਰਾ ਬੇਗੁਨਾਹ ਹੈ ਬਦਲਾਖੋਰੀ ਹੈ ਉਸੇ ਮੁਕਦਮੇ ਵਿੱਚ ਮੈਨੂੰ ਅਰੈਸਟ ਸੁਪਰੀਮ ਕੋਰਟ ਦੇ ਜਿਹੜੇ ਸਮਨ ਕਵਾਸ਼ ਕੀਤੇ ਉਹਦੇ باوجود ਅਰੈਸਟ 4 ਜਨਵਰੀ ਨੂੰ ਮੇਰੀ ਜ਼ਮਾਨਤ ਹੋ ਰਹੀ ਆ 11 ਵਜੇ ਜ਼ਮਾਨਤ ਹੋਣੀ ਸੀ ਇਹਨਾਂ ਨੂੰ ਪਤਾ ਲੱਗ ਗਿਆ 2:10 ਤੇ ਰਾਤ ਦੇ ਹਨੇਰਿਆਂ ਵਿੱਚ ਇਹਨਾਂ ਵਿਅਕਤੀਆਂ ਨੇ ਇੱਕ ਦੂਜਾ ਮੁਕਦਮਾ ਦਰਜ ਕੀਤਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਮੈਂ ਤੁਹਾਡੇ ਵਿੱਚ ਵਾਪਸ ਆ ਗਿਆ ਪਰ ਉੱਥੇ ਕਟੜ ਇਮਾਨਦਾਰ ਥੱਗੀਆਂ ਮਾਰ ਕੇ ਵੀ ਇੱਥੇ ਸਾਨੂੰ ਸਮਗਲਰ ਬੇਈਮਾਨ ਕਾਂਗਰਸ ਦੇ ਪਤਾ ਨਹੀਂ ਕਿੰਨੇ ਲੀਡਰਾਂ ਦੇ ਉੱਤੇ ਪਰਚੇ ਸਾਰੇ ਹੀ ਕਰਪਟ ਸਾਰੇ ਹੀ ਮਾੜੇ ਉਹ ਵੀ ਜੇ ਸਾਰੇ ਮਾੜਿਆ ਤੇ ਫਿਰ ਤੁਸੀਂ ਦੱਸੋ ਕਟਾਰੂ ਚੱਕ ਤੇ ਕੀ ਐਕਸ਼ਨ ਲਿਆ ਵਾ ਸਰਪਜੀਤ ਕੌਰ ਮਾਨੂੰ ਕੇ ਕੋਠੀ ਦੱਬੀ ਐ ਨਾ ਰਹੀ ਦੀ ਉਹਦੇ ਤੇ ਤੁਸੀਂ ਕੀ ਐਕਸ਼ਨ ਲਿਆ ਵਾ ਤੁਹਾਡੇ ਫੌਜਾ ਅਸਰਾਰੀ ਸਿੰਗਲਾ ਨਿਤ ਦਿਨ ਤੁਹਾਡੇ ਐਮ ਐਲ ਏ ਖੱਡਾਂ ਦੇ ਲੁੱਟ ਕਰਦੇ ਨੇ ਥਾਣਿਆਂ ਚੋਂ ਪੈਸੇ ਕਰਦੇ ਨੇ ਇਕੱਠੇ ਤਹਿਸੀਲਾਂ ਚੋਂ ਪੈਸੇ ਕਰਦੇ ਨੇ ਇਕੱਠੇ ਤੁਸੀਂ ਉਹਨਾਂ ਤੇ ਕੀ ਐਕਸ਼ਨ ਲਿਆ ਵਾ ਕੱਲਾ ਇੱਕ ਵਰਗ ਤੁਹਾਡੇ ਜਿਹੜਾ ਉਲਟ ਖੜਾ ਜਿਹੜਾ ਤੁਹਾਡੇ ਖਿਲਾਫ ਬੋਲਦਾ ਉਹੀ ਬੇਈਮਾਨ ਹੋ ਗਏ ਤੁਸੀਂ ਦਾ ਐਕਟਿਵਿਸਟ ਵੀ ਛੱਡੇ ਜਿਹੜੇ ਕੱਲ ਤੱਕ ਤੁਹਾਡੇ ਮਿੱਤਰ ਸੀਗੇ ਭਾਨੇ ਸਿੱਧੂ ਵਰਗੇ ਚਾਰ ਪਰਚੇ ਦੇ ਕੇ ਉਹਨੂੰ ਠੋਕ ਕੇ ਅੰਦਰ ਛੁੱਟਿਆ ਹੈ ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਕੋਈ ਤੁਹਾਡੇ ਖਿਲਾਫ ਨਾ ਬੋਲੇ ਪਰ ਦੋਸਤੋ ਅੱਛੀ ਤਰ੍ਹਾਂ ਗੱਲ ਸੁਲਝਾਣਾ ਤੁਹਾਡੂ ਇਸ ਸਟੇਜ ਤੋਂ ਕਹਿਣਾ ਠੀਕ ਆ ਪਰਚੇ ਹੋ ਗਏ 4 ਮਹੀਨੇ ਜੇਲ੍ਹ ਚ ਵੀ ਰਹਿਣਾ ਪਿਆ ਪਰ ਮੈਂ ਫਿਰ ਤੁਹਾਡੇ ਸਾਹਮਣੇ ਪਰਨ ਕਰਦਾ ਔਰ ਉਹ ਹੰਕਾਰ ਨਾ ਸਮਝੋ ਉਸ ਵਾਹਿਗੁਰੂ ਅਕਾਲ ਪੁਰਖ ਦੀ ਦਿੱਤੀ ਹੋਈ ਸ਼ਕਤੀ ਦਾ ਤੇ ਆ ਜਿਹੜਾ ਸਾਹਮਣੇ ਸਾਡੇ ਇਕੱਠ ਪੇਠਾ ਕਾਂਗਰਸ ਦੇ ਸਾਰੇ ਵਰਕਰਾਂ ਦਾ ਪੰਜਾਬ ਤੁਹਾਡੇ ਸਿਰ ਤੇ ਕਹਿਣਾ ਕਿ ਭਗਵੰਤ ਜੇ ਤੇਰਾ ਦਿਲ ਠੰਡਾ ਨਹੀਂ ਹੋਇਆ ਹੋਰ ਪਰਚੇ ਕਰ ਲਾ ਪਰ ਖੇਰੇ ਦੀ ਜ਼ੁਬਾਨ ਬੰਦ ਨਹੀਂ ਹੋਵੇਗੀ ਉਹ ਕਾਂਗਰਸ ਦੇ ਵਰਕਰਾਂ ਤੇ ਕਾਂਗਰਸ ਦੀ ਪਾਰਟੀ ਦੇ ਵਾਸਤੇ ਤੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਹਮੇਸ਼ਾ ਬੋਲਦੀ ਰਹੇਗੀ ਮੇਰੇ ਵੀਰੋ ਸੋ ਸਾਰੀ ਗੱਲ ਨੂੰ ਰਾਜਨੀਤਿਕ ਤੌਰ ਤੇ ਸਮਝੋ ਬਹੁਤ ਕੁਝ ਅਸੀਂ ਇਸ ਗੱਠਚੋੜ ਦੇ ਉਲਟ ਨਹੀਂ ਗਏ ਉੱਪਰਲੇ ਗੱਠਚੋੜ ਦੇ ਹੱਕ 'ਚ ਪਰ ਪੰਜਾਬ ਦੇ ਵਿੱਚ ਕੋਈ ਟੱਕ ਨਹੀਂ ਗਈ ਇੱਕ ਨੰਬਰ ਦੀ ਪਾਰਟੀ ਐਮਐਲਏ ਦੇ ਹਿਸਾਬ ਨਾਲ ਦੋ ਨੰਬਰ ਦੀ ਪਾਰਟੀ ਇਕੱਠੀ ਹੋ ਕੇ ਚੌਥੇ ਨੰਬਰ ਦੀ ਪਾਰਟੀ ਨੂੰ ਹਰਾਵੇ ਤੁਸੀਂ ਆਪਣੇ ਲੜੋ ਇਲੈਕਸ਼ਨ ਅਸੀਂ ਇਲੈਕਸ਼ਨ ਤੇ ਮੋੜ ਕੇ ਅਸੀਂ ਇੰਡੀਆ ਅਲਾਈਅንስ ਵਿੱਚ ਦਿੱਲੀ ਜਾ ਕੇ ਬੀਜਪੀ ਦੇ ਖਿਲਾਫ ਇਸ ਦੇਸ਼ ਨੂੰ ਬਚਾਉਣ ਵਾਸਤੇ ਜਮਹੂਰੀਅਤ ਬਚਾਉਣ ਵਾਸਤੇ ਸੰਵਿਧਾਨ ਬਚਾਉਣ ਵਾਸਤੇ ਹਕੂਕ ਬਚਾਉਣ ਵਾਸਤੇ ਧਰਮਾਂ ਨੂੰ ਬਚਾਉਣ ਵਾਸਤੇ ਇਸ ਸੁੰਦਰ ਗੁਲਸਤੇ ਨੂੰ ਬਚਾਉਣ ਵਾਸਤੇ ਸਾਰੇ ਇੰਡੀਆ ਅਲਾਈਅንስ ਦੇ ਝੰਡੇ ਥੱਲੇ ਇਕੱਠੇ ਹੋਵਾਂਗੇ ਹੋਰਾਂ ਲੋਕਾਂ ਨੇ ਵੀ ਬੋਲਣਾ ਕੈਪਟਨ ਸੰਦੀਪ ਸਿੰਘ ਦੀ ਤੁਹਾਡਾ ਸ਼ੋਕਾ ਔਰ ਇਸੇ ਤਰ੍ਹਾਂ ਟਿਕ ਕੇ ਗੱਲ ਸੁਣਨੀ ਆ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਜਿਹੜੇ ਸਾਡੇ ਲੀਡਰ ਆਏ ਨੇ ਦਿੱਲੀ ਤੋਂ ਪੰਜਾਬ ਤੋਂ ਜ਼ੋਰਦਾਰ ਤਾੜੀਆਂ ਮਾਰੋ ਇੱਕ ਵਾਰ ਇਦਾਂ ਠੰਡੇ ਜੇ ਬੈਠੋਗੇ ਤਾਂ ਫੇ ਕਿਦਾਂ ਕੰਮ ਚੱਲੂਗਾ ਆਪਾਂ ਤਾਂ ਬੜੀ ਜੁਰਤ ਨਾਲ ਲੜਾਈ ਲੜਨੀ ਹਲੇ ਥੋੜੇ ਕੱਸੋ ਤਗੜੇ ਹੋਵੋ ਬੈਠੋ ਨਾਰੇ ਦਾ ਜਵਾਬ ਠੀਕ ਦਿਓ ਤਾਂ ਕਿ ਸਾਡੇ ਲੀਡਰਸ਼ਿਪ ਨੂੰ ਪਤਾ ਲੱਗੇ ਕਿ ਸਾਡਾ ਜਿਹੜਾ ਕਾਂਗਰਸ ਦਾ ਡਰ ਹੈ ਇਹ ਜਾਗਦੀ ਸਮੀਰਾ ਵਾਲਿਆਂ ਦਾ ਡਰ ਆ ਬਸ ਇੰਨੀਆਂ ਬੇਨਤੀਆਂ ਕਰਨੀਆਂ ਸੀਗੀਆਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਇੱਕ ਵਾਰ ਨਾਰਾ ਫਿਰ ਜਿਹੜਾ ਉਸ ਦਾ ਬਖਸ਼ਾ ਦੇ ਕਹਿਣ ਲੱਗਿਆ ਹੁਣ ਅੱਛੇ ਤਰੀਕੇ ਨਾਲ ਪਿੱਛੇ ਤੱਕ ਜਿਹੜੇ ਖੜੇ ਹੋ ਉਹ ਤੁਸੀਂ ਸਾਰਿਆਂ ਨੇ ਜਵਾਬ ਦੇਣਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਧੰਨਵਾਦ ਬਹੁਤ ਬਹੁਤ ਧੰਨਵਾਦ ਖੈਰਾ ਸਾਹਿਬ